12 ਵਜੇ ਲਗਭਗ ਨਗਰ ਕੀਰਤਨ ਮੁੱਖ ਸਮਾਗਮ ਸਥਾਨ ਤੇ ਪਹੁੰਚਣਗੇ। ਤੁਸੀਂ ਰਸਤੇ ਦੇ ਵਿੱਚ ਜਾ ਕੇ ਦਰਸ਼ਨ ਕਰਿਓ ਕਿ ਬਹੁਤ ਵੱਡੀ ਪੱਧਰ ਤੇ ਸੰਗਤਾਂ ਨੇ ਇਸ ਨਗਰ ਕੀਰਤਨ ਜਲੂਸ ਦੀ ਤਿਆਰੀ ਕੀਤੀ ਹੈ। ਬਹੁਤ ਵੱਡਾ ਸਤਿਗੁਰੂ ਜੀ ਦਾ ਸਨਮਾਨ ਹੋ ਰਿਹਾ ਔਰ ਮਹਾਰਾਸ਼ਟਰ ਸਰਕਾਰ ਦਾ ਜੋ ਪੁਲਿਸ ਪ੍ਰਸ਼ਾਸਨ ਹੈ, ਸਾਰਿਆਂ ਵੱਲੋਂ ਵੱਡੀ ਪੱਧਰ ਤੇ ਪਹਿਲੀ ਵਾਰ ਬਹੁਤ ਵੱਡੀ ਪੱਧਰ ਤੇ ਸਲਾਮੀ ਅੱਗੇ ਜਾ ਕੇ ਦਿੱਤੀ ਜਾ ਰਹੀ ਹੈ ਔਰ ਬੈਂਡ ਬਾਜਿਆਂ, ਨਗਾਰਿਆਂ ਦੀ ਔਰ ਇਸੇ ਤਰ੍ਹਾਂ ਜੈ ਜੈਕਾਰ ਸਤਿਗੁਰੂ ਮਹਾਰਾਜ ਜੀ ਦੀ ਗੂੰਜ ਵਿੱਚ ਇਹ ਨਗਰ ਕੀਰਤਨ ਚੱਲ ਰਹੇ ਆ। ਔਰ ਅੱਜ ਲਗਭਗ 12 ਵਜੇ ਮੁੱਖ ਸ਼ਤਾਬਦੀ ਸਮਾਗਮ ਵਿੱਚ ਸਮਾਗਮ ਪ੍ਰਾਰੰਭ ਹੋ ਜਾਣੇ ਆ, ਜਿਹਦੇ ਵਿੱਚ ਪੰਥ ਦੇ ਪ੍ਰਸਿੱਧ ਰਾਗੀ ਜਥੇ ਔਰ ਪੰਥ ਦੇ ਮਹਾਨ ਵਿਦਵਾਨ ਸੰਤ ਬਾਬਾ ਬੰਤਾ ਸਿੰਘ ਜੀ ਮੁੰਡੇ ਪਿੰਡ ਵਾਲੇ ਔਰ ਇਸ ਤਖਤ ਸਾਹਿਬ ਜੀ ਦੇ ਕਥਾਵਾਚਕ ਔਰ ਰਾਗੀ ਢਾਡੀ ਸਿੰਘਾਂ ਨੇ, ਕਵੀਸ਼ਰੀ ਸਿੰਘਾਂ ਨੇ ਔਰ ਦੇਸ਼ ਦੀਆਂ ਵੱਖ-ਵੱਖ ਰਾਜਸੀ ਸ਼ਖਸੀਅਤਾਂ ਅੱਜ ਵੀ ਇਸ ਸਮਾਗਮ ਦੇ ਵਿੱਚ ਆ ਕੇ ਸ਼ਮੂਲੀਅਤ ਕਰ ਰਹੀਆਂ ਔਰ ਰਾਤ ਤੱਕ ਇਹ ਸਮਾਗਮ 11 ਵਜੇ ਤੱਕ ਚੱਲੇਗਾ। ਕੱਲ੍ਹ ਨੂੰ 8 ਵਜੇ ਫੇਰ ਮੁੱਖ ਸਮਾਗਮ ਜੋ ਕੱਲ੍ਹ ਦਾ 25 ਜਨਵਰੀ ਦਿਨ ਐਤਵਾਰ ਨੂੰ ਪ੍ਰਾਰੰਭ ਹੋਵੇਗਾ, ਉਹਦੇ ਵਿੱਚ 8 ਵਜੇ ਤੋਂ ਦੀਵਾਨ ਸ਼ੁਰੂ ਹੋਣਗੇ, ਕੀਰਤਨ ਹੋਏਗਾ ਔਰ ਜਿੱਥੇ ਸਿੰਘ ਸਾਹਿਬ ਸੰਤ ਬਾਬਾ ਕੁਲਵੰਤ ਸਿੰਘ ਜੀ ਸਿੱਖ ਸੰਗਤਾਂ ਨੂੰ, ਪੰਥ ਨੂੰ, ਸਮੁੱਚੀ ਦੁਨੀਆ ਵਿੱਚ ਬੈਠੇ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਸੰਦੇਸ਼ ਦੇਣਗੇ, ਉੱਥੇ ਨਾਲ ਨਾਲ ਧਾਰਮਿਕ ਹਸਤੀਆਂ ਵੀ ਔਰ ਮਹਾਰਾਸ਼ਟਰ ਦੇ ਮਾਨਯੋਗ ਮੁੱਖ ਮੰਤਰੀ ਸ੍ਰੀ ਦਵਿੰਦਰ ਫੜਨਵੀਸ ਜੀ ਔਰ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਉਹ ਸਾਰੇ ਉਚੇਚੇ ਤੌਰ ਤੇ ਇਹਨਾਂ ਸਮਾਗਮਾਂ 'ਚ ਸ਼ਮੂਲੀਅਤ ਕਰ ਰਹੇ ਆ। ਸੋ ਮੈਂ ਸਾਰੇ ਵਿਸ਼ਵ ਭਰ ਵਿੱਚ ਬੈਠੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਸਮਾਗਮਾਂ ਵਿੱਚ ਹੁੰਮ ਹੁਮਾ ਕੇ ਆ ਕੇ ਹਾਜ਼ਰੀਆਂ ਭਰੋ ਔਰ ਇਹ ਸਮਾਗਮ ਦੋਨੋਂ ਦਿਨ ਤੁਹਾਡੇ ਚੈਨਲਾਂ ਦੇ ਰਾਹੀਂ, ਸੋਸ਼ਲ ਮੀਡੀਆ ਤੇ ਵੀ ਸਾਰੇ ਸੰਸਾਰ ਵਿੱਚ ਲਾਈਵ ਕੀਤਾ ਜਾ ਰਿਹਾ। ਜਿੱਥੇ ਜਿੱਥੇ ਕੋਈ ਸਿੱਖ ਸੰਗਤ ਬੈਠੀ ਹੈ, ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਬੈਠੇ ਹੈ, ਉਹ ਸਾਰੇ ਸਮਾਗਮ ਨਾਲ ਜੁੜ ਕੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਭਰਨ, ਗੁਰੂ ਜਸ ਸਰਵਣ ਕਰਨ, ਕਿਉਂਕਿ ਸਮਾਗਮ ਦੀ ਇੱਕ ਵੱਡੀ ਵਿਲੱਖਣਤਾ, ਪੰਜਾਬ ਵਿੱਚ ਵੀ ਅਸੀਂ ਸ਼ਤਾਬਦੀਆਂ ਮਨਾਈ ਦੀਆਂ, ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਵੀ, ਵਿਦੇਸ਼ਾਂ ਵਿੱਚ ਵੀ, ਪਰ ਮਹਾਰਾਸ਼ਟਰ ਦੀ ਸ਼ਤਾਬਦੀ ਮਨਾਉਣ ਦਾ ਇੱਕ ਵਿਲੱਖਣ ਜੋ ਉਪਰਾਲਾ ਕੀਤਾ ਗਿਆ, ਉਹਦੇ ਵਿੱਚ ਅਸੀਂ ਜਿੰਨੇ ਵੀ ਗੁਰੂ ਨਾਨਕ ਪੰਥੀ, ਗੁਰੂ ਮਹਾਰਾਜ ਦੇ ਘਰ ਦੇ ਸਿੱਖ ਹੈ, ਸਿੱਖ ਪੰਥ ਦਾ ਅਟੁੱਟ ਅੰਗ ਹੈ, ਜਿਹਦੇ ਵਿੱਚ ਸਾਡਾ ਸਿੰਧੀ ਸਮਾਜ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਜੁੜੇ ਹੋਏ, ਵਣਜਾਰਾ ਸਮਾਜ ਹੈ, ਲੁਬਾਣਾ ਸਮਾਜ ਹੈ, ਸਿਕਲੀਗਰ ਸਮਾਜ ਹੈ, ਮੋਹੀਅਲ ਸਮਾਜ ਹੈ, ਵਾਲਮੀਕੀ ਸਮਾਜ ਹੈ, ਭਗਤ ਨਾਮਦੇਵ ਜੀ ਦੀ ਬਹੁਤ ਵੱਡੀ ਸੰਗਤ, ਵਾਰਕਰੀ ਸੰਪਰਦਾਇ ਭਗਤ ਨਾਮਦੇਵ ਜੀ, ਔਰ ਇਹ ਸਾਰੇ ਮਿਲ ਕੇ ਇਸ ਸ਼ਤਾਬਦੀ ਸਮਾਗਮ ਦਾ ਉਪਰਾਲਾ ਕਰ ਰਹੇ ਹੈ।